ਹੋ ਸਾਉਣ ਮਹੀਨਾ ਤਪਿਆ ਸੀਨਾ ਠਾਰ ਗਿਆ, ਵਿਛੜਿਆ ਸੀ ਜਿਹੜਾ ਮੁੜ ਕੇ ਆ ਓ ਯਾਰ ਗਿਆ। ਹੋ ਰੁੱਖ ਨੇ ਲਿਫ ਲਿਫ ਪੈਂਦੇ ਵਗੀ ਹਨੇਰੀ ਤੇ, ਬਿਜਲੀ ਲਿਸ਼ਕਾਂ ਮਾਰੇ ਜਿੰਦੜੀ ਮੇਰੀ ਤੇ। ਬੱਦਲਾਂ ਵਿੱਚ ਚੰਨ ਲੁੱਕ ਕੇ ਵੀ ਚੰਨ ਝਾੜ ਗਿਆ, ਵਿਛੜਿਆ ਸੀ ਜਿਹੜਾ ਮੁੜ ਕੇ ਆ ਓ ਯਾਰ ਗਿਆ। ਹੋ ਬਦਲੇ ਬਦਲੇ ਲੱਗਦੇ ਰੁੱਖ ਹਾਲਾਤਾਂ ਦੇ, ਫਿੱਕੇ ਪੈ ਗਏ ਹੋਰ ਸ਼ਬਾਬ ਸੌਗਾਤਾਂ ਦੇ। ਪਾਣੀ ਦਾ ਇੱਕ ਛਿੱਟਾ ਅੱਜ ਅੱਗ ਸਾੜ ਗਿਆ, ਵਿਛੜਿਆ ਸੀ ਜਿਹੜਾ ਮੁੜ ਕੇ ਆ ਓ ਯਾਰ ਗਿਆ। ਸਾਉਣ ਮਹੀਨਾ ਤਪਿਆ ਸੀਨਾ ਠਾਰ ਗਿਆ, ਵਿਛੜਿਆ ਸੀ ਜਿਹੜਾ ਮੁੜ ਕੇ ਆ ਓ ਯਾਰ ਗਿਆ। ਹੋ ਕੰਬਣੀ ਛਿੜਦੀ ਆਸਾਂ ਦੀ ਕੰਡ ਚੜ੍ਹਦੀ ਏ, ਹੋ ਤੇਰੇ ਨਿੱਘ ਨਾਲ ਸ਼ੀਤ ਲਹਿਰ ਜਿਹੀ ਚੜ੍ਹਦੀ ਏ। ਉਹ ਸਾਹਾਂ ਵਿੱਚ ਸਾਹ ਲੈ ਕੇ ਸਾਹ ਜਿਹਾ ਝਾੜ ਗਿਆ, ਵਿਛੜਿਆ ਸੀ ਜਿਹੜਾ ਮੁੜ ਕੇ ਆ ਓ ਯਾਰ ਗਿਆ। ਹਾਂ, ਸਾਉਣ ਮਹੀਨਾ ਤਪਿਆ ਸੀਨਾ ਠਾਰ ਗਿਆ, ਹੋ ਵਿਛੜਿਆ ਸੀ ਜਿਹੜਾ ਮੁੜ ਕੇ ਆ ਓ ਯਾਰ ਗਿਆ। ਹੋ 12 ਸਾਲਾਂ ਬਾਅਦ ਸਿਆਲੀਂ ਵੜਿਆ ਏ, ਅੱਖਾਂ ਰੁਕ ਗਈਆਂ ਰੋਣੋਂ, ਦਿਲ ਤਾਂ ਭਰਿਆ ਏ। ਸ਼ੁਭ ਜਾਨ ਦੇ ਦੂੰ, ਦੇਖੀਂ ਜੇ ਘਰ ਤੋਂ ਬਾਹਰ ਗਿਆ। ਹੋ ਵਿਛੜਿਆ ਸੀ ਜਿਹੜਾ ਮੁੜ ਕੇ।